ਬਹੁਤ ਸੋਹਣੀ ਡਿਜ਼ਾਈਨਰ ਸੂਟ ਹੈ ਜੀ, ਪਿਓਰ ਗੀਜ਼ਾ ਕਾਟਨ ਦੇ ਵਿੱਚ ਹੈ ਜੀ। ਪਿਓਰ ਗੀਜ਼ਾ ਕਾਟਨ ਦੇ ਵਿੱਚ ਡਿਜੀਟਲ ਪ੍ਰਿੰਟ ਦਾ ਸੂਟ ਆਊਗਾ ਜੀ। ਸ਼ਾਨਦਾਰ ਆਈਟਮ ਲਾਂਚ ਹੋਈ ਹੈ, ਨਵਾਂ ਫੈਬਰਿਕ ਹੈ ਜੀ ਗੀਜ਼ਾ ਕਾਟਨ। ਬਾਟਮ ਆਊਗੀ ਗੀਜ਼ਾ ਕਾਟਨ ਦੀ ਤਿੰਨ ਮੀਟਰ, ਢਾਈ ਮੀਟਰ ਦੀ ਸ਼ਰਟ ਔਰ ਦੁਪੱਟਾ ਪਿਓਰ ਸ਼ਿਫੋਨ ਦਾ ਪ੍ਰਿੰਟ ਡਿਜੀਟਲ ਡਿਜੀਟਲ ਦੇ ਵਿੱਚ ਦੁਪੱਟਾ ਦੇਖੋ ਜੀ, ਕਿੰਨਾ ਸ਼ਾਨਦਾਰ ਦੁਪੱਟੇ ਉੱਪਰ ਬਿਊਟੀਫੁਲ ਪ੍ਰਿੰਟ ਹੋਇਆ ਜੀ। ਬਹੁਤ ਸੋਹਣਾ ਦੁਪੱਟਾ ਢਾਈ ਮੀਟਰ ਦਾ ਆਊਗਾ ਜੀ, ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ। ਔਰ ਫਰੰਟ ਦੇਖੋ ਜੀ ਸੂਟ ਦਾ, ਫਰੰਟ ਬੈਕ ਸੇਮ ਰਹੂਗੀ ਜੀ, ਬਹੁਤ ਸ਼ਾਨਦਾਰ। ਦੇਖੋ, ਡਿਜ਼ਾਈਨਰ ਸੂਟ ਲਾਂਚ ਹੋਇਆ ਜੀ ਏਕੇ ਟੈਕਸ ਬ੍ਰਾਂਡ ਦਾ। ਕਲਰ ਕੰਟਰਾਸਟ ਬਹੁਤ ਸੋਹਣੀ ਹੈ ਜੀ, ਮੈਚਿੰਗ ਸੂਟ ਆਊਗਾ। ਦੇਖੋ ਜੀ, ਕਿੰਨਾ ਸ਼ਾਨਦਾਰ ਆਰਟੀਕਲ ਨਵਾਂ ਲਾਂਚ ਹੋਇਆ ਹੈ। ਬਹੁਤ ਸੋਹਣਾ ਫਸਟ ਲਾਂਚ ਆਪਣਾ ਨਾਲ ਦੀ ਨਾਲ ਬੁੱਕ ਕਰ ਲਿਆ। ਦੇਖੋ ਜੀ, ਜਲਦੀ ਜਲਦੀ ਜੀ ਕਸਟਮਰ ਸਕਰੀਨਸ਼ਾਟ ਲੈ ਕੇ ਤੁਸੀਂ ਬੁੱਕ ਕਰ ਲਓ ਜੀ। ਨਵੀਂ ਲਾਂਚ ਹੋਈ ਆਈਟਮ ਇਹ, ਤੇਰਾਂ ਸੌ ਰੁਪਏ ਦਾ ਰੇਟ ਹੈ, ਸਿਰਫ ਤੇਰਾਂ ਸੌ ਰੁਪਏ ਦਾ। ਗੀਜ਼ਾ ਕਾਟਨ ਪਿਓਰ ਜਾਮ ਕਹਿੰਦੇ ਜਿਹਨੂੰ ਆਪਾਂ, ਪਿਓਰ ਵਾਲੀ ਕੁਆਲਿਟੀ ਦੇ ਵਿੱਚ ਹੈ ਜੀ। ਕੋਈ ਲਾਈਨਿੰਗ ਨਹੀਂ ਲੱਗਦੀ, ਆਪਣੀ ਮਰਜ਼ੀ ਅਨੁਸਾਰ ਲਗਾ ਸਕਦੇ ਆ। ਤਿੰਨ ਕਲਰ ਨੇ। ਫਸਟ ਦੇਖੋ ਨਿਓਨ ਦੇ ਨਾਲ ਹੈ ਜੀ, ਬਹੁਤ ਸ਼ਾਨਦਾਰ ਦੁਪੱਟਾ ਜੀ। ਸੈਕਿੰਡ ਕਲਰ ਦਿਖਾਓ ਜੀ, ਬਹੁਤ ਸੋਹਣਾ ਕਲਰ ਸੈਕਿੰਡ ਆਊਗਾ। ਦੇਖੋ ਜੀ, ਕਿੰਨਾ ਅਲਟੀਮੇਟ ਕਲਰ ਹੈ। ਫਰੋਜੀ ਆ ਗਿਆ ਦੇਖੋ ਜੀ, ਕਰੀਮ ਕਲਰ ਦੀ ਬਾਟਮ ਆ ਗਈ, ਦੁਪੱਟਾ ਆਊਗਾ ਜੀ ਬਹੁਤ ਸ਼ਾਨਦਾਰ। ਲਓ ਜੀ, ਦੁਪੱਟਾ ਦੇਖੋ ਜੀ, ਫਰੋਜੀ ਕਲਰ ਦਾ ਬਹੁਤ ਸੋਹਣਾ ਦੁਪੱਟਾ ਜੀ, ਬਹੁਤ ਸੋਹਣਾ ਸਕਿਨ ਦੇ ਨਾਲ ਜੀ। ਕਿੰਨਾ ਸੋਹਣਾ ਦੁਪੱਟਾ ਡਿਜੀਟਲ ਦੇ ਵਿੱਚ ਬਣਾਇਆ ਜੀ। ਇਹੋ ਜਿਹਾ ਦੁਪੱਟਾ ਪ੍ਰਿੰਟ ਹੋਣਾ ਵੀ ਮੁਸ਼ਕਲ ਹੈ ਜੀ। ਦੇਖੋ ਕਿੰਨਾ ਸੋਹਣਾ ਪ੍ਰਿੰਟ ਲਾਂਚ ਕੀਤਾ ਹੈਗਾ। ਤਿੰਨ ਕਲਰ ਨੇ ਜੀ, ਬਹੁਤ ਪਿਆਰਾ ਡਿਜ਼ਾਈਨ ਹੈ ਜੀ, ਪਿੰਕ ਨਾਲ ਕੰਟਰਾਸਟ ਹੈ ਜੀ। ਦੇਖੋ ਜੀ ਦੁਪੱਟਾ ਦੇਖੋ ਜੀ, ਪਹਿਲੀ ਗੱਲ ਤਾਂ ਇਹੋ ਜਿਹਾ ਦੁਪੱਟਾ ਨਹੀਂ ਪ੍ਰਿੰਟ ਹੁੰਦਾ ਜੀ। ਬਹੁਤ ਸੋਹਣਾ ਏਕੇ ਟੈਕਸ ਬ੍ਰਾਂਡ ਨੇ ਨਵੀਂ ਲਾਂਚ ਕੀਤੀ ਹੈ ਜੀ। ਏਕੇ ਟੈਕਸ ਬ੍ਰਾਂਡ ਦੀ ਕਲੈਕਸ਼ਨ ਹੈ, ਬਹੁਤ ਸੋਹਣਾ ਜੀ। ਕਾਟਨ ਬੇਸ ਕੱਪੜਾ, ਗੀਜ਼ਾ ਕਾਟਨ, ਜਾਮ ਕਾਟਨ ਦੇ ਵਿੱਚ ਸੂਟ ਹੈ, ਡਿਜੀਟਲ ਪ੍ਰਿੰਟ, ਕੋਈ ਲਾਈਨਿੰਗ ਲੱਗਦੀ, ਕਾਟਨ ਬੇਸ ਕੱਪੜਾ, ਸਿਰਫ ਤੇਰਾਂ ਸੌ ਰੁਪਏ ਦਾ ਸੂਟ ਹੈ ਜੀ। ਪ੍ਰਾਈਸ ਬਹੁਤ ਸੋਹਣਾ ਜੀ, ਤੇਰਾਂ ਸੌ ਰੁਪਏ ਦਾ ਓਨਲੀ ਜੀ। ਜਲਦੀ ਜਲਦੀ ਦੇਖ ਲਓ ਜੀ, ਬੁੱਕ ਕਰ ਲਓ ਪਲੀਜ਼।